penduzimidaar ਦੀ ਫੇਸਬੁੱਕ ਤੇ YouTube family ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਅੱਜ ਮਾਰਵਾੜੀ ਜਾਨਵਰ ਦਿਖਾਉਣੇ ਆ ਦੋ ਸੇਲ ਵਾਲੇ। ਇੱਕ ਤਾਂ 10 ਮਹੀਨਿਆਂ ਦੀ ਆਹ ਗੱਬਣ ਚੈੱਕ ਪਾਸ ਆ ਘੋੜੀ ਗੋਲਡਨ ਰੌਕ ਤੋਂ, ਤੇ ਇਹਦੇ ਮਗਰ ਪਹਿਲਾਂ ਵਾਲੇ ਸੂਏ ਦਾ ਵਛੇਰਾ ਗਾ। ਸਿਲੇ ਦੇ ਵਿੱਚ ਘੋੜੀ ਦੁਬਾਰੇ ਮੇਟ ਹੋਈ ਵੀ ਆ। ਘੋੜੀ ਦੀ ਜਿਹੜੀ ਉਮਰ ਆ ਤਕਰੀਬਨ 6 ਸਾਲ ਆ ਤੇ ਕੱਦ ਇਹਦਾ 60.5 ਇੰਚ ਆ। ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਦੋਸਤੋ, ਪਿਓਰ ਜੈਡ ਬਲੈਕ ਇੱਕ ਰੰਗੀ ਘੋੜੀ ਆ, ਕੱਲਾ ਮੱਥੇ ਤੇ ਫੁੱਲ ਆ ਇਹਦੇ। ਸੋ ਅੱਜ 21 ਤਰੀਕ ਨੂੰ ਪੂਰੇ 10 ਮਹੀਨਿਆਂ ਦੀ ਕਨਫਰਮ ਹੋ ਗਈ ਇਹ, ਕਿਉਂਕਿ 21 ਤਰੀਕ ਦਾ ਘੋੜੀ ਦਾ ਜੰਪ ਸੀ, 11ਵਾਂ ਮਹੀਨਾ ਇਹਨੂੰ ਸਟਾਰਟ ਹੋ ਗਿਆ ਅੱਜ ਤੋਂ ਬਾਅਦ। ਘੋੜੀ ਚੰਗੀ ਬੜੀ ਆ, ਸਮੀ ਵੀ ਪਲੀ ਵੀ ਘੋੜੀ ਆ। ਤੇ ਜਿਹੜਾ ਇਹਦੇ ਮਗਰ ਆਹ ਵਛੇਰਾ ਗਾ ਪਹਿਲਾਂ ਵਾਲੇ ਸੂਏ ਦਾ, ਇਹਦੀ ਉਮਰ ਦਾ ਤੁਸੀਂ ਹੁਣ ਆਪ ਹੀ ਅੰਦਾਜ਼ਾ ਲਾ ਲਓ ਵੀ ਅੱਜ 21 ਤਰੀਕ ਨੂੰ ਇਹ ਪੂਰੇ 10 ਮਹੀਨੇ 12-13 ਦਿਨਾਂ ਦਾ ਹੋ ਗਿਆ, ਜਿਹੜੇ ਹਿਸਾਬ ਨਾਲ ਘੋੜੀ ਸਿਲੇ ਦੇ ਵਿੱਚ ਮੇਟ ਹੋਈ ਵੀ ਆ। ਸੋ ਇਹ ਇੱਕ ਬੜਾ ਵੱਡਾ ਪਲੱਸ ਪੁਆਇੰਟ ਆ ਵੀ ਘੋੜੀ ਸਿਲੇ ਦੇ ਵਿੱਚ ਗੱਭਣ ਰਹਿੰਦੀ ਆ। ਵਛੇਰਾ ਬੜਾ ਚੰਗਾ ਗਾ। ਇਹ ਜੰਗਵੀਰ ਘੋੜੇ ਦਾ ਬੱਚਾ ਗਾ ਤੇ kalakanta ਦਾ ਪੋਤਾ। ਬਣਤਰਾਂ ਦੇਖੋ, ਮੂੰਹ ਮਾਂ ਬੜਾ ਸੋਹਣਾ, ਕੰਨ ਬੜੇ ਸ਼ੌਕੀਨ ਆ ਕੁੰਡੀ ਵਾਲੇ, ਧੌਣ ਧੂਣ ਬੜੀ ਪਤਲੀ ਤੇ ਲੰਮੀ ਆ। ਭੌਰੀਆਂ ਦਾ ਜਿਵੇਂ ਮੈਂ ਤੁਹਾਨੂੰ ਦੱਸਿਆ ਇਹ ਵੀ ਬੜਾ ਕਲੀਅਰ ਆ, ਸਾਫ਼ ਆ ਬਿਲਕੁਲ। ਤੇ ਜਿਹੜੇ ਬੰਦਿਆਂ ਨੇ ਜੰਗਵੀਰ ਘੋੜਾ ਨਹੀਂ ਦੇਖਿਆ, ਆ ਬਾਈ ਫੋਟੋ ਲਾਤੀ ਆਪਾਂ। ਇਹ ਘੋੜਾ ਪਿੰਡ ਘਵੱਦੀ ਆ ਬਾਈ ਫੌਜੀ ਦੇ ਕੋਲੇ। ਇਹ ਵੀ ਸ਼ੋਆਂ ਸ਼ੂਆਂ ਦੇ ਵਿੱਚ ਲੱਗਿਆ ਹੋਇਆ ਘੋੜਾ, ਬਹੁਤ ਟੌਪ ਦੇ ਰਿਜ਼ਲਟ ਆਏ ਆ ਇਸ ਘੋੜੇ ਦੇ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਕੱਲਾ ਵਛੇਰਾ ਖਰੀਦਣਾ ਚਾਹੁੰਦਾ ਤਾਂ ਇਹਦੇ ਬਾਰੇ ਗੱਲ ਕਰ ਲਿਓ। ਜੇ ਕਿਸੇ ਨੇ ਬਣਿਆ ਤਣਿਆ ਸੈੱਟ ਲੈਣਾ ਤਾਂ ਵੀ ਤੁਸੀਂ ਫੋਨ ਲਾ ਲਿਓ, ਜਾਂ ਤੁਸੀਂ ਕੱਲੀ ਘੋੜੀ ਵੀ ਖਰੀਦ ਸਕਦੇ ਹੋ। ਤੇ ਗੱਲ ਇੰਨੀ ਆ ਵੀ ਪਰ ਬੰਦਾ ਕੋਈ ਵਪਾਰ ਵਾਲਾ ਹੈ ਨਹੀਂ ਇਹ। ਬਾਈ ਜਗਰਾਜ ਦੇ ਕੋਲ ਇਹ ਦੋਨੇ ਜਾਨਵਰ ਸੇਲ ਆ ਤੇ ਪਿੰਡ ਆ ਬਾਈ ਦਾ ਸਹਾਰਨ ਮਾਜਰਾ, ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ। ਇਹ ਰਾੜਾ ਸਾਹਿਬ ਤੋਂ ਤਕਰੀਬਨ 12 ਕੁ ਕਿਲੋਮੀਟਰ ਆ ਦੂਰ ਪਿੰਡ, ਤੇ ਜਿਹੜਾ ਪਿੰਡ ਮਲੌਦ ਆ ਮੇਨ ਹਾਈਵੇ ਤੇ, ਉਹ ਤੋਂ ਇਹ ਤਕਰੀਬਨ 5-6 ਕਿਲੋਮੀਟਰ ਦੂਰ ਆ। ਸੋ ਬਾਈ ਜਗਰਾਜ ਦਾ ਨੰਬਰ ਕਰ ਲਓ ਨੋਟ, 98789 45288। ਇਸ ਨੰਬਰ ਤੇ ਕਾਲ ਕਰ ਲਿਓ ਤੇ ਬਾਈ ਦੇ ਪਿੰਡ ਸਹਾਰਨ ਮਾਜਰੇ ਜਾ ਕੇ ਤੁਸੀਂ ਦੋਨੇ ਜਾਨਵਰ ਦੇਖ ਸਕਦੇ ਹੋ। ਘੋੜੀ ਤਿਆਰ ਬੜੀ ਆ। ਇੱਕ ਗੱਲ ਤੁਸੀਂ ਜਾ ਕੇ ਜਦੋਂ ਦੇਖੋਗੇ ਨਾ, ਨੋਟ ਕਰੋਗੇ, ਬਾਈ ਦੀ ਆਪਦੇ ਜਾਨਵਰਾਂ ਦੀ ਸਾਂਭ ਬੜੀ ਆ ਤੇ ਤਿਆਰ ਬੜੇ ਰੱਖਦਾ। ਸੇਵਾ ਸੂਵਾ ਵਾਲੇ ਤਾਂ ਬਾਈ ਛੰਡ ਕੱਢ ਦਿੰਦਾ, ਖੁੱਲ੍ਹੀ ਸੇਵਾ ਬਾਈ ਦੀ, ਖੁਰਾਕ ਪਾਣੀ ਵਾਲੀ ਕੋਈ ਤਥਾ ਨਹੀਂ। ਤੇ ਉਸ ਹਿਸਾਬ ਨਾਲ ਬਾਈ ਤੁਸੀਂ ਗੱਲਬਾਤ ਕਰਿਓ, ਰੇਟ ਦੀ ਗੱਲਬਾਤ ਤੁਹਾਡੇ ਨਾਲ ਫੋਨ ਤੇ ਹੋਊ। ਤੇ ਚੈਂਪੀਅਨ ਘੋੜੇ ਤੋਂ ਗੋਲਡਨ ਰੌਕ ਤੋਂ ਗੱਬਣ ਚੈੱਕ ਪਾਸ ਆ, ਤੇ ਫੀਸ ਵੀ ਤੁਸੀਂ ਪੁੱਛ ਲਿਓ ਕਿੰਨੀ ਆ ਉਹਦੀ ਇਸ ਵਕਤ।
ਤੇ ਜਿਹੜੀ ਕੋਈ ਤੁਸੀਂ ਤਸੱਲੀ ਲੈਣੀ ਆ ਉਹ ਤੋਂ ਕਨਫਰਮ ਦੀ, ਤਾਂ ਉਹ ਜਿਵੇਂ ਮਰਜ਼ੀ ਤੁਸੀਂ ਆਪਦੀ ਤਸੱਲੀ ਕਰ ਸਕਦੇ ਹੋ, ਸਾਰੇ ਤੁਹਾਨੂੰ ਪ੍ਰੂਫ ਦਿੱਤੇ ਜਾਣਗੇ। ਕੱਲ੍ਹ ਨੂੰ ਤੁਸੀਂ ਇਸ ਬੱਚੇ ਦਾ ਵੀ DNA ਕਰਾ ਸਕਦੇ ਹੋ ਜੰਗਵੀਰ ਵਾਲੇ ਦਾ, ਤੇ ਜਿਹੜਾ ਬੱਚਾ ਘੋੜੀ ਨੇ ਦੇਣਾ ਹੁਣ ਅੱਗੇ ਆਊਗਾ ਉਹਦਾ ਵੀ ਜਿਵੇਂ ਮਰਜ਼ੀ ਦਿਲ ਖੋਲ੍ਹ ਕੇ ਤਸੱਲੀ ਲੈ ਲਿਓ, DNA ਕਰਾ ਲਿਓ, ਜਮਾਂ ਪੱਕੀ ਸ਼ੋਰਟੀ ਆ ਮਿੱਤਰੋ। ਤੇ ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ, ਇਕੱਲੀ ਕਹਿਰੀ ਘੋੜੀ ਰੱਖਦਾ ਗਾ ਸ਼ੌਂਕ ਨਾਲ। ਫੋਨ ਲਾ ਲਿਓ ਬਾਈ ਜਗਰਾਜ ਨੂੰ। ਧੰਨਵਾਦ ਜੀ।